बच्चे बच्चा बेसिकली कोई भी हेल्प की लड़ है चाहे एजुकेशन प्रति है बच्चे ਜੇ ਤੁਹਾਨੂੰ ਕੋਈ ਪੜ੍ਹਾਈ ਦੀ ਹੈਲਪ ਦੀ ਚਾਹੀਦੀ ਹੈ ਠੀਕ ਹੈ ਇੱਕ ਪਲੱਸ 2 ਵਿੱਚ ਵੀ ਬੱਚੀ ਪੜ੍ਹਦੀ ਹੈ ਹਾਂਜੀ ਤੁਸੀਂ ਉਹ ਹਾਂਜੀ ਆ ਜਾ ਬਿਮਾਰ ਪਈ ਹੈ ਜੀ ਬੱਚੇ ਤੁਹਾਨੂੰ ਪਲੱਸ 2 ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਹਾਂ ਠੀਕ ਹੈ ਸਰ ਇਹੋ ਜੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ ਹਾਂਜੀ ਠੀਕ ਹੈ ਸਰ ਬਿਲਕੁਲ ਨਹੀਂ ਮਿਲੇਗੀ ਤੁਹਾਡੀ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ ਮੈਂ ਤੁਹਾਡੀ ਨਾਲ ਨੂੰ ਮੀਟਿੰਗ ਕਰਵਾ ਰਹੇ ਹਾਂ ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ ਡੋਂਟ ਵਰੀ ਤੇ ਸਾਰੀ ਫੈਮਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ ਇੱਕ ਸਕੂਲ ਡਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ ਕੋਈ ਵੀ ਹੈਲਪ ਦੀ ਲੋੜ ਹੈ ਚਾਹੀਏ ਫਾਈਨੈਂਸ਼ੀਅਲ ਹੈ ਚਾਹੇ ਕੋਈ ਹੋਰ ਹੈ ਅਸੀਂ ਡੈਫੀਨਿਟਲੀ ਕਰਾਂਗੇ ਬਸ ਬੇਨਤੀ ਮੇਰੇ ਬੱਚਿਆਂ ਦਾ ਨਾਲ ਬਿਲਕੁਲ ਕੋਈ ਕੋਈ ਫਿਕਰ ਨਾ ਕਰੋ ਡੋంట్ ਵਰੀ ਅੱਜ ਕੀ ਪੂਰੇ ਮਿਲ ਕੇ ਬਾਰੇ ਅਸੀਂ ਸਟਾਰਟ ਕਰਦੇ ਹਾਂ ਸਾਰਿਆਂ ਨੂੰ ਸਾਰਿਆਂ ਨੂੰ ਬੇਸਿਕਲੀ ਜੀ ਅੱਜ ਇੱਕ ਪਿੰਡ ਹੈਗਾ ਸਾਦੋ ਹੈੜੀ ਸਾਦੋ ਹੈੜੀ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਕੋਸ਼ਿਸ਼ ਪੰਚਾਇਤ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਕੁਝ ਵਿਅਕਤੀ ਜਿਹੜੇ ਹੈਗੇ ਆ ਕੁਝ ਫੈਮਲੀਆਂ ਨੇ ਉਹ ਨਸ਼ੇ ਦੇ کاروبار ਦੇ ਵਿੱਚ ਇੰਡल्ज ਨੇ ਤੇ ਉਹਨਾਂ ਨੇ ਪੰਚਾਇਤੀ ਜ਼ਮੀਨ ਵੀ ਓਕੂਪਾਈਟ ਕੀਤੀ ਹੋਈ ਹੈ ਤਾਂ ਉਹਦੇ ਬੇਸ ਤੇ ਬੇਸਿਕਲੀ ਜੋ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਕੈਂਪੇਨ ਚੱਲ ਰਹੀ ਹੈ ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਪੰਚਾਇਤ ਨੇ ਫੈਸਲਾ ਲਿਆ ਕਿ ਅਸੀਂ ਜੋ ਨਸ਼ਾ ਦਾ ਕੰਮ ਕਾਰੋਬਾਰ ਰੋਕਣਾ ਹੈਗਾ ਨਾਲੀ ਜੋ অকুপਾਈਡ ਲੈਂਡ ਹੈ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਅਸੀਂ ਉਹ ਵੇਕੈਂਡ ਕਰਵਾਣੀ ਹੈ ਤਾਂ ਜਿਹਦੇ ਚਲਦੇ ਉਹਨਾਂ ਨੇ ਡਿਸਾਈਡ ਕੀਤਾ ਕਿ ਅੱਜ ਇਹ ਕਾਰਵਾਈ ਜਿਹੜੀ ਸਟਾਰਟ ਕੀਤੀ ਸੀਗੀ ਤੋਂ ਬਟ ਅਲਟੀਮੇਟਲੀ ਕੁਝ ਇਵੈਂਟ ਦੇ ਵਿੱਚ ਟਵਿਸਟ ਆਈ ਸਾਰੇ ਪਿੰਡ ਪਿੰਡ ਵਾਸੀ ਇਕੱਠੇ ਹੋਏ ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰ ਨਸ਼ੇ ਤੋਂ ਅਫੈਕਟਡ ਸੀਗੇ ਜਿਹੜੇ ਨਸ਼ੇ ਨਾਲ ਪ੍ਰਭਾਵਿਤ ਸੀਗੇ ਜਿਹੜੇ ਵਿੱਚ ਨਸ਼ਾ ਦੇ ਕਾਰੋਬਾਰ ਸ਼ਾਮਲ ਸੀ ਉਹ ਵਿਅਕਤੀਆਂ ਦੇ ਪਰਿਵਾਰ ਵੀ ਸਾਹਮਣੇ ਆਏ ਉਹਨਾਂ ਨੇ ਵੀ ਡਿਸਾਈਡ ਕੀਤਾ ਕਿ ਅਸੀਂ ਜੋ ਵਿਅਕਤੀ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹਨਾਂ ਨੂੰ ਬਿਲਕੁਲ ਸ਼ਾਮਲ ਨਹੀਂ ਹੋਣ ਦੇਵਾਂਗੇ ਉਹਨਾਂ ਨੂੰ ਰੋਕਾਂਗੇ ਤੇ ਜੇ ਕੋਈ ਕਰੇਗਾ ਆਂਢੀ ਗਾਂਢੀ ਤਾਂ ਉਹਨੂੰ ਬੇਸਿਕਲੀ ਪੁਲਿਸ ਨਾਲ ਪ੍ਰਸ਼ਾਸਨ ਨਾਲ ਇਨਫੋਰਮੇਸ਼ਨ ਸ਼ੇਅਰ ਕਰਨਗੇ ਤੇ ਜਿਹਦੇ ਤਹਿਤ ਸਾਰੇ ਪਿੰਡ ਵਾਸੀਆਂ ਨੇ ਇਹ ਫੈਸਲਾ ਲਿਆ ਹੈ ਕਿ ਇਹ ਜੋ ਕਾਰਵਾਈ ਹੈ ਇਹਨੂੰ ਰੋਕੀ ਜਾ ਰੁਕਿਆ ਰੁਕਿਆ ਜਾ ਰਿਹਾ ਇਹਨੂੰ ਅੱਗੇ ਪ੍ਰੋਸੀਡ ਨਹੀਂ ਕੀਤਾ ਜਾ ਰਿਹਾ ਤਾਂ 1 ਮਹੀਨੇ ਦਾ ਟਾਈਮ ਸਾਰੇ ਪਿੰਡ ਵਾਸੀਆਂ ਨੇ ਡਿਸਾਈਡ ਕੀਤਾ ਹੈ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਡਿਕਲੇਅਰ ਕਰਵਾਉਣਾ ਹੈ ਇਰੇਸ ਵਾਂ ਦੇ ਵਿੱਚ ਪੁਲਿਸ ਡਿਪਾਰਟਮੈਂਟ ਸਿਵਲ ਐਡਮਿਨਿਸਟ੍ਰੇਸ਼ਨ ਤੇ ਪਿੰਡ ਵਾਸੀਆਂ ਨੇ ਮਿਲ ਕੇ ਇੱਕ ਸਟ੍ਰੈਟੇਜੀ ਬਣਾਈ ਹੈ ਜਿਦੇ ਵਿੱਚ ਪਹਿਲਾ ਸਪੈਕਟ ਹੈਗਾ ਇਨਫੋਰਸਮੈਂਟ ਇਨਫੋਰਸਮੈਂਟ ਦੇ ਤਹਿਤ ਇਹ ਹੈ ਕਿ ਜੋ ਕੋਈ ਵਿਅਕਤੀ ਅੱਜ ਤੋਂ ਬਾਅਦ ਜਾਂ ਕੋਈ ਕੋਈ ਨਸ਼ੇ ਦੇ ਕਾਰੋਬਾਰ ਚ ਢਾਲਜ ਹੋਏਗਾ ਉਹਦੀ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕੀਤੀ ਜਾਏਗੀ ਤਾਂ ਉਹਦੇ ਤੇ ਤੁਰੰਤ ਐਕਸ਼ਨ ਹੋਏਗਾ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਚਰ ਕਰਨ ਵਾਸਤੇ ਜਿਹੜਾ ਹੈਗਾ ਸਬੰਧਤ ਅਥਾਰਟिटीज ਨੂੰ ਲਿਖ ਕੇ ਭੇਜਿਆ ਜਾਏਗਾ ਸੈਕੰਡ ਤੇ ਜੋ ਸਭ ਤੋਂ ਮੋਸਟ ਇੰਪੋਰਟੈਂਟ ਆਸਪੈਕਟ ਹੈ ਉਹ ਡਿਮਾਂਡ ਰਿਡਕਸ਼ਨ ਤੇ ਹੈ ਉਹਦੇ ਵਿੱਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਨੂੰ ਅਸੀਂ ਸਕਿੱਲ ਡਿਵੈਲਪਮੈਂਟ ਆਫੀਸਰ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਦੇ ਨਾਲ ਉਹਨਾਂ ਦਾ ਸੈਸ਼ਨ ਕਰਵਾ ਰਹੇ ਆ ਤੇ ਤਾਂ ਜੋ ਜੋ ਪਰਿਵਾਰ ਨੇ ਜੋ ਇੱਕ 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 ਬੰਦੇ ਦੀ ਗਲਤੀ ਕਰਕੇ ਜੋ ਪਰਿਵਾਰ ਨਾਲ ਸਫਰ ਕਰਕੇ ਉਹ ਪਰਿਵਾਰ ਨਾਲ ਸਫਰ ਕਰੇ ਪਰਿਵਾਰਿਕ ਮੈਂਬਰ ਜਿਹੜੇ ਉਹਨਾਂ ਦੇ ਆ ਉਹ ਇਸ ਇਹਨੂੰ ਰੋਕਥਾਮ ਵੀ ਕਰਨ ਤੇ ਉਹ ਸਫਰ ਬਿਨਾਂ ਹੋਣ ਤਾਂ ਇਹਦੇ ਸਬੰਧ 'ਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦਾ ਸੈਸ਼ਨ ਕਰਵਾਵਾਂਗੇ ਨਾਲ ਹੀ ਅਸੀਂ ਸਕਿੱਲ ਡਿਵੈਲਪਮੈਂਟ ਦੇ ਵੀ ਫੋਕਸ ਕਰ ਰਹੇ ਆ ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਹਨਾਂ ਨਸ਼ੇ ਦੇ کاروبار ਸ਼ਾਮਲ ਨੇ ਉਹਨਾਂ ਦੇ ਕੁਝ ਵਿਅਕਤੀ ਆਇਡੈਂਟੀਫਾਈ ਕੀਤੇ ਆ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦੇ ਅਸੀਂ ਸੈਸ਼ਨ ਕਰਵਾਉਣ ਜਾ ਰਹੇ ਆ ਆਈਟੀਆਈ ਦੇ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ ਉਹ ਚਾਹੇ ਏਸੀ ਰਿਪੇਅਰ ਆ ਚਾਹੇ ਵੈਲਡਿੰਗ ਆ ਚਾਹੇ ਮੈਕੈਨਿਕ ਦਾ ਕੰਮ ਆ ਚਾਹੇ ਸਲਾਈ ਕੜਾਈ ਦਾ ਕੰਮ ਆ ਜੋ ਕੰਮ ਉਹਨਾਂ ਨੂੰ ਉਹਦੇ ਪੈਰਾਂ ਉਹਨਾਂ ਦੇ ਪੈਰਾਂ ਤੇ ਖੜਾ ਹੋਣ ਵਾਸਤੇ ਸ ਤੇ ਨਾਲ ਹੀ ਡੀਡਿਕਸ਼ਨ ਤੇ ਸਾਡਾ ਫੋਕਸ ਹੈ ਪਿੰਡ ਵਾਸੀਆਂ ਨੇ ਪਹਿਲਾਂ ਦੱਸਿਆ ਕਿ ਅਸੀਂ ਦੋ ਵਿਅਕਤੀ ਨੂੰ ਪਹਿਲਾਂ ਹੀ ਡੀਡਿਕਟ ਕਰਵਾ ਚੁੱਕੇ ਹਾਂ ਕੁਝ ਹੋਰ ਵਿਅਕਤੀਆਂ ਦੀ ਲਿਸਟੇ ਸਾਡੇ ਨਾਲ ਸ਼ੇਅਰ ਕਰਨਗੇ ਆਉਣ ਵਾਲੇ ਦਿਨਾਂ 'ਚ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਡੀਡਿਕਟ ਕਰਵਾਵਾਂਗੇ ਤੇ ਯੂਥ ਕਲੱਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਉਹ ਸਾਹਮਣੇ ਆਉਣ ਜੇ ਕੋਈ ਉਹਨਾਂ ਨੂੰ ਰਿਕੁਆਇਰਮੈਂਟ ਆ ਤੇ ਅਸੀਂ ਡਿਸਟ੍ਰਿਕਟ ਸਪੋਰਟਸ ਅਫਸਰ ਨਾਲ ਗੱਲ ਕਰਕੇ ਉਹ ਵੀ ਜੇ ਕੋਈ ਕਿੱਟ ਚਾਹੀਦੀ ਹੈ ਸਪੋਰਟਸ ਜਾਂ ਕੋਈ ਫੈਸਿਲਿਟੀ ਚਾਹੀਦੀ ਹੈ ਉਹ ਵੀ ਅਸੀਂ ਦੇਣ ਵਾਸਤੇ ਤਿਆਰ ਆ ਤਾਂ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਪੰਜਾਬ ਪੀਐਸਐਸਪੀ ਸਾਹਿਬ ਪਟਿਆਲਾ ਦੀਆਂ ਜੋ ਡਾਇਰੈਕਸ਼ਨਸ ਨੇ ਨਸ਼ੇ ਦੇ ਖਿਲਾਫ ਕੈਂਪੇਨ ਹੈ ਉਹਨੂੰ ਬੂਰ ਪੈਣ ਲੱਗਿਆ ਤੇ ਇਸ ਤਰੀਕੇ ਦੇ ਜੋ ਜੋ ਇੱਕ ਇੱਕ ਲੋੜ ਸੀ ਸਮੇਂ ਦੀ ਲੋੜ ਸੀ ਕਿ ਸਾਰੇ ਲੋਕ ਇਕੱਠੇ ਹੋਣ ਸਾਰੇ ਸਟੇਕਹੋਲਡਰ ਇਕੱਠੇ ਹੋਣ ਚਾਹੇ ਉਹ ਪੰਚਾਇਤਾਂ ਨੇ ਚਾਹੇ ਯੂਥ ਕਲੱਬ ਹੈ ਚਾਹੇ ਡਿਪਾਰਟਮੈਂਟ ਦੇ ਜਾਂ ਪ੍ਰਸ਼ਾਸਨ ਦੇ ਵੱਖ-ਵੱਖ ਅੰਗ ਨੇ ਚਾਹੇ ਉਹ ਹੈਲਥ ਹੈ ਚਾਹੇ ਐਜੂਕੇਸ਼ਨ ਹੈ ਚਾਹੇ ਪੁਲਿਸ ਹੈ ਉਹ ਸਾਰੇ ਇਕੱਠੇ ਮਿਲ ਕੇ ਸਨਰਜੀ ਨਾਲ ਕੋਆਰਡੀਨੇਸ਼ਨ ਕਰਕੇ ਕੋਆਪਰੇਸ਼ਨ ਕਰਕੇ ਇਹ ਸਮਾਜ ਨੂੰ ਇਸ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਵਿੱਚ ਕਾਮਯਾਬ ਹੋਣਗੇ